ਭਾਈ ਗੁਰਦਾਸ ਸਾਹਿਬ ਜੀ ਨੇ ਬੜਾ ਖੋਲ ਕੇ ਵਿਸਥਾਰ ਵਿੱਚ ਦੱਸਿਆ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ। ਸਾਤ ਨਹੀਂ ਕਿਹਾ ਉੱਥੇ, ਸੱਸੇ ਨੂੰ ਕੰਨਾ ਨਹੀਂ ਲੱਗਿਆ, ਸਤ ਬੋਲਿਆ, ਸਤ। ਜੇ ਸਾਤ ਕੰਨਾ ਲੱਗਿਆ ਹੁੰਦਾ ਤੇ ਉਹਦਾ ਅਰਥ ਬਣਨਾ ਸੀ 6, 7, ਉਹ ਸੱਤ ਗਿਣਤੀ। ਇੱਥੇ ਕਿਹਾ ਸਤ ਮੰਦਰ, ਜਿਹਦਾ ਅਰਥ ਬਣਦਾ 100। ਸਤ ਮਤਲਬ 100। ਹਿੰਦੂ ਧਰਮ ਵਿੱਚ ਇੱਕ ਰਿਵਾਜ ਹੈ ਗੁਰਮੁਖ ਕਿ ਨਿੱਕੇ ਨਿੱਕੇ ਮੰਦਰ ਬਣਾ ਕੇ ਨਾ, ਸੋਨੇ ਦੇ, ਕੋਈ ਚਾਂਦੀ ਦੇ, ਉਹ ਦਾਨ ਕਰਦੇ ਆ ਬ੍ਰਾਹਮਣਾਂ ਨੂੰ, ਵਿਦਵਾਨ ਜਨਾਂ ਨੂੰ ਦਾਨ ਕਰਦੇ ਆ। ਉਹਨਾਂ ਦੀ ਮਰਜ਼ਾਦਾ ਕਹਿੰਦੀ ਆ ਵੀ ਮੰਦਰ ਬਣਾ ਕੇ ਦਾਨ ਕਰੇ ਦਾ ਬਹੁਤ ਵੱਡਾ ਪੁੰਨ ਹੈ। ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਸਿੱਖਾਂ ਨੂੰ ਵੀ ਪੁੰਨ ਮਿਲਦਾ, ਪਰ ਮਿਲਦਾ ਕਿਵੇਂ? ਜਿਵੇਂ ਕੋਈ 100 ਮੰਦਰ ਬਣਾ ਕੇ ਸੋਨੇ ਦਾ ਦਾਨ ਕਰਦੇ, ਜਿੰਨਾ ਪੁੰਨ 100 ਮੰਦਰ ਸੋਨੇ ਦਾ ਬਣਾ ਕੇ ਦਾਨ ਕਰਨ ਦਾ ਹੈ, ਭਾਈ ਗੁਰਦਾਸ ਸਾਹਿਬ ਕਹਿੰਦੇ ਤੈਸਾ ਪੁੰਨ, ਓਨਾ ਹੀ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਕਿਸੇ ਸਿੱਖ ਨੂੰ ਗੁਰਬਾਣੀ ਦਾ ਇੱਕ ਵੀ ਸ਼ਬਦ ਕੋਈ ਪੜ੍ਹਾ ਦੇ, ਇੰਨਾ ਪੁੰਨ ਉਹਨੂੰ ਪੜ੍ਹਾਉਣ ਦੇ ਨਾਲ ਹੀ ਆ। ਆਖੋ ਸਤਨਾਮ।